ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਟੇ- ਸਟੇਜ ਤੇ ਬਿਰਾਜਮਾਨ ਸਾਡੀ ਪਾਰਟੀ ਦੇ ਨਿਰਮਾਤਾ, ਸਾਡੇ ਸਾਰਿਆਂ ਦੇ ਰਹਿਨੁਮਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਜਿਨ੍ਹਾਂ ਦਾ ਤੁਸੀਂ ਸਾਰੇ ਜਾਣਦੇ ਹੋ ਕਿ ਤਬੀਅਤ ਖਰਾਬ ਹੋਣ ਦੇ ਬਾਵਜੂਦ ਉਹ ਉਹਨਾਂ ਦੇ ਦਿਲ ਵਿੱਚ ਤੁਸੀਂ ਸਾਰੇ ਵਸਦੇ ਹੋ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਹਾਡੇ ਵਿੱਚ ਬਿਰਾਜਮਾਨ ਹੈ। ਉਹ ਸਾਰੇ ਹੀ ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਪ੍ਰੋਗਰਾਮ ਹੈ, ਜਿੱਥੇ ਮੇਰੇ ਭਮੱਕੜ ਉੱਥੇ ਸਾਡੇ ਮੁੱਖ ਮੰਤਰੀ। ਔਰ ਮੇਰੇ ਫਰੈਂਡ ਫਿਲਾਸਫਰ ਗਾਈਡ ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਇਹ ਨੌਜਵਾਨਾਂ ਦਾ ਜਿਹੜਾ ਹੈਗਾ, ਜੇ ਇੱਥੇ ਹੜ੍ਹ ਆਇਆ, ਇਹਦੇ ਪਿੱਛੇ ਉਹਨਾਂ ਦੀ ਵਿਉਂਤਬੰਦੀ ਆ। ਔਰ ਸਟੇਜ ਤੇ ਬਿਰਾਜਮਾਨ ਮੇਰੇ cabinet colleagues, M L A, chairman, party ਦੇ ਅਹੁਦੇਦਾਰ, ਭੈਣੋ ਤੇ ਭਰਾਵੋ, ਯੁੱਧ ਨਸ਼ੇ ਵਿਰੁੱਧ ਇਹ ਕੋਈ ਮਾਮੂਲੀ ਯੁੱਧ ਨਹੀਂ ਹੈ। ਜੇ ਜੇ ਪਹਿਲਾਂ ਕਦੇ ਯੁੱਧ ਹੋਇਆ ਦੇਸ਼ ਦੀ ਆਜ਼ਾਦੀ ਵਾਸਤੇ, ਪੰਜਾਬੀ ਸਭ ਤੋਂ ਅੱਗੇ ਸੀ। ਜੇ ਯੁੱਧ ਹੋਇਆ ਦੇਸ਼ ਨੂੰ ਭੁੱਖ ਤੋਂ ਆਜ਼ਾਦ ਕਰਾਉਣ ਵਾਸਤੇ, ਤਾਂ ਵੀ ਪੰਜਾਬੀ ਸਭ ਤੋਂ ਅੱਗੇ ਸੀ। ਕੁਰਬਾਨੀਆਂ ਦਿੱਤੀਆਂ, ਮਿਹਨਤਾਂ ਕੀਤੀਆਂ। ਇਹ ਜਿਹੜਾ ਹੁਣ ਸਾਡੇ ਨੌਜਵਾਨਾਂ ਨੂੰ ਇਹ ਯੁੱਧ ਅਗਲੀ ਇਲੈਕਸ਼ਨ ਵਾਸਤੇ ਨਹੀਂ ਹੈ, ਅਗਲੀ ਪੀੜ੍ਹੀ ਵਾਸਤੇ ਆ, ਸਾਡੇ ਨੌਜਵਾਨਾਂ ਵਾਸਤੇ ਆ। ਇਹ ਸਭ ਤੋਂ ਜ਼ਰੂਰੀ ਇਸ ਵੇਲੇ ਲੋਕਾਂ ਦੇ ਵਿੱਚ, ਪੂਰੀ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹਦੀ ਚਰਚਾ ਹੋ ਰਹੀ ਹੈ ਕਿ ਜੇ ਕੋਈ ਪਾਲਿਸੀ ਬਣਾ ਕੇ ਨੇਕ ਨੀਅਤ ਨਾਲ, ਨੀਤੀ ਨਾਲ ਨਸ਼ਿਆਂ ਦੇ ਵਿਰੁੱਧ, ਗੈਂਗਸਟਰ ਦੇ ਵਿਰੁੱਧ ਜਿਹੜਾ ਯੁੱਧ ਲੜਿਆ ਜਾ ਰਿਹਾ ਹੈ, ਉਹ ਸਿਰਫ ਤੇ ਸਿਰਫ ਪੰਜਾਬ ਸਰਕਾਰ ਲੜ ਰਹੀ ਹੈ ਔਰ ਇਹਦੇ ਵਿੱਚ ਸ਼ਲਾਘਾ ਕਰਨੀ ਬਣਦੀ ਆ ਪੰਜਾਬ ਪੁਲਿਸ ਦੀ। ਮੈਂ ਤੁਹਾਡੇ ਨਾਲ ਥੋੜਾ ਜਿਹਾ ਡਾਟਾ ਸ਼ੇਅਰ ਕਰੂੰਗਾ। ਜੇ ਮੈਂ ਗੱਲ ਕਰਾਂ ਚਿੱਟੇ ਦੀ, ਵੀਰੋ, ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਦੇ ਵਿੱਚ ਦੋ ਹਜ਼ਾਰ ਚਾਲੀ ਕਿਲੋ ਚਿੱਟਾ ਫੜਿਆ ਪੰਜਾਬ ਪੁਲਿਸ ਨੇ। ਔਰ ਜੇ ਮੈਂ ਗੱਲ ਕਰਾਂ ਰਾਜਸਥਾਨ ਦੀ, ਰਾਜਸਥਾਨ ਦਾ ਬਾਰਡਰ ਸਾਡੇ ਨਾਲੋਂ ਦੁੱਗਣਾ, ਸਿਰਫ ਇੱਕ ਸੌ ਛੇ ਕਿਲੋ। ਜੇ ਮੈਂ ਗੱਲ ਕਰਾਂ ਗੁਜਰਾਤ ਦੀ, ਉਹਦਾ ਬਾਰਡਰ ਵੀ ਪੰਜਾਬ ਨਾਲੋਂ ਪਾਕਿਸਤਾਨ ਵੱਡਾ, ਉੱਥੇ ਫੜਿਆ ਸਾਢੇ ਪੰਜ ਕਿਲੋ। ਪੰਜਾਬ ਦੇ ਵਿੱਚ ਦੋ ਹਜ਼ਾਰ ਛਿਆਲੀ ਕਿਲੋ ਤੇ ਗੁਜਰਾਤ ਦੇ ਵਿੱਚ ਸਿਰਫ ਤੇ ਸਿਰਫ ਸਾਢੇ ਪੰਜ ਕਿਲੋ। ਇਹ ਜਿਹੜੀਆਂ ਡਰੋਨਸ ਆ, ਇਹ ਸਿਰਫ ਪੰਜਾਬ ਵਿੱਚ ਆ ਰਹੀਆਂ। ਉਹਦਾ ਟਾਰਗੇਟ ਤੁਸੀਂ ਹੋ ਭਰਾਵੋ, ਉਹਦਾ ਟਾਰਗੇਟ ਪੰਜਾਬ ਦੀ ਜਵਾਨੀ ਹੈ। ਜੇ ਗੁਜਰਾਤ ਵਿੱਚ ਰੋਕਿਆ ਜਾ ਸਕਦਾ ਤਾਂ ਪੰਜਾਬ ਦੇ ਵਿੱਚ ਵੀ ਰੋਕਿਆ ਜਾ ਸਕਦਾ। ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਐਂਟੀ ਡਰੋਨ ਸਿਸਟਮ ਲਗਾਇਆ, ਸੈਕੰਡ ਲਾਈਨ ਆਫ ਡਿਫੈਂਸ ਕੀਤੀ। ਭਰਾਵੋ, ਪੰਜਾਬ ਨੂੰ ਲਗਾਤਾਰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੇ ਮੈਂ ਗੱਲ ਕਰਾਂ ਆ ਨਾਰਕੋ ਜਿਹੜਾ ਤੁਹਾਡਾ ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਦਾ ਡਾਟਾ ਹੈ, ਇਹ ਪੰਜਾਬ ਸਰਕਾਰ ਦਾ ਡਾਟਾ ਨਹੀਂ, ਕੇਂਦਰ ਸਰਕਾਰ ਦਾ ਡਾਟਾ ਹੈ। ਤੁਸੀਂ ਗੱਲ ਕਰ ਲਓ crime rate against women, Delhi ਸਭ ਤੋਂ ਉੱਪਰ ਹੈ। ਇਹਦੇ ਵਿੱਚ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਦਿੱਲੀ, ਤੇਲੰਗਾਨਾ, ਰਾਜਸਥਾਨ, ਓਡੀਸ਼ਾ, ਹਰਿਆਣਾ, ਸਾਰੀਆਂ ਜਿੱਥੇ ਜਿੱਥੇ ਡਬਲ ਇੰਜਨ ਸਰਕਾਰ ਹੈ, ਉੱਥੇ ਔਰਤਾਂ ਦੇ ਖਿਲਾਫ ਜਿਹੜਾ ਕ੍ਰਾਈਮ ਹੈ ਔਰਤਾਂ। ਇਸੇ ਤਰ੍ਹਾਂ ਸਾਈਬਰ ਕ੍ਰਾਈਮ ਦੇ ਵਿੱਚ ਤੇਲੰਗਾਨਾ, ਕਰਨਾਟਕਾ, ਦਿੱਲੀ ਡਬਲ ਇੰਜਨ ਸਰਕਾਰਾਂ। ਤੁਸੀਂ ਕਿਸੇ ਕ੍ਰਾਈਮ ਦੀ ਗੱਲ ਕਰ ਲਓ, ਉਹਦੇ ਵਿੱਚ ਜਿੱਥੇ ਡਬਲ ਇੰਜਨ ਹੈ ਉੱਥੇ ਕ੍ਰਾਈਮ ਡਬਲ ਹੈ, ਚਾਰ ਗੁਣਾ ਹੈ, ਲੇਕਿਨ ਪੰਜਾਬ ਨੂੰ ਬਰਬਾਦ ਕੀਤਾ ਜਾਂਦਾ। ਜੇ ਮੈਂ ਗੱਲ ਕਰਾਂ ਪੇਪਰ ਲੀਕ ਹੋਣ ਦੀ, ਪੇਪਰ ਲੀਕ ਹੋ ਗਏ, ਬੱਚੇ ਐਗਜ਼ਾਮ ਦਿੰਦੇ ਆ, ਫੀਸ ਭਰਦੇ ਆ, ਮਿਹਨਤ ਕਰਦੇ ਆ। ਯੂਪੀ ਅੱਠ, ਰਾਜਸਥਾਨ ਸੱਤ, ਮਹਾਰਾਸ਼ਟਰ ਸੱਤ, ਬਿਹਾਰ ਛੇ, ਗੁਜਰਾਤ ਚਾਰ, ਮੱਧ ਪ੍ਰਦੇਸ਼ ਚਾਰ, ਹਰਿਆਣਾ ਤਿੰਨ, ਸਾਰੀਆਂ ਡਬਲ ਇੰਜਨ ਸਰਕਾਰਾਂ। ਜਿੱਥੇ ਡਬਲ ਇੰਜਨ ਸਰਕਾਰ ਉੱਥੇ ਪੇਪਰ ਲੀਕ। ਭਗਵੰਤ ਮਾਨ ਦੀ ਸਰਕਾਰ ਵਿੱਚ ਇੱਕ ਵੀ ਪੇਪਰ ਨਹੀਂ ਲੀਕ ਹੋਇਆ। ਵੀਰੋ, ਇਹ ਜਿਹੜੀ ਲੜਾਈ ਹੈ, ਇਹ ਤੁਸੀਂ ਹਰ ਪਿੰਡ ਵਿੱਚ, ਹਰ ਮਹੱਲੇ 'ਚ ਲੜ ਰਹੇ ਹੋ। ਯੁੱਧ ਨਸ਼ੇ ਵਿਰੋਧੀ ਪਹਿਲੀ ਫੇਜ਼ ਦੇ ਵਿੱਚ ਤੁਸੀਂ ਮੀਟਿੰਗਾਂ ਕਰਕੇ ਔਰ ਵੀਡੀਸੀ ਦੇ ਮੈਂਬਰਾਂ ਨੇ ਜਿਹੜੇ ਸਮਗਲਰ ਸੀ ਉਹਨਾਂ ਨੂੰ ਫੜ ਕੇ, ਇਹਦੇ ਵਿੱਚ ਵੀਰੋ ਪ੍ਰਾਪਤੀਆਂ ਬਹੁਤ ਵੱਡੀਆਂ। ਇਹ ਪਹਿਲੀ ਸਰਕਾਰ ਹੈ ਜਿਹਨੇ ਡੀਕ੍ਰਿਮੀਨਲਾਈਜ਼ ਕੀਤਾ, ਜਿਹਦੇ ਵਿੱਚ ਪੱਚੀ ਹਜ਼ਾਰ ਨੌਜਵਾਨ ਨਸ਼ਾ ਛੱਡ ਚੁੱਕੇ ਹੈ। ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਸਕਿੱਲ ਡਿਵੈਲਪਮੈਂਟ ਹੋ ਰਹੀ ਹੈ, ਲੋਕ ਨਸ਼ਾ ਛੱਡ ਰਹੇ ਆ। ਪਹਿਲਾਂ ਜਿਹੜੇ ਨੌਜਵਾਨ ਨਸ਼ਾ ਕਰਦੇ ਸੀ, ਦੂਜਿਆਂ ਨੂੰ ਨਸ਼ਾ ਕਰਨ ਲਾਉਂਦੇ ਸੀ। ਹੁਣ ਜਿਹੜੇ ਨਸ਼ਾ ਛੱਡ ਕੇ ਜਾ ਰਹੇ ਆ, ਉਹ ਦੂਜਿਆਂ ਨੂੰ ਲਿਆ ਕੇ ਉਹਨਾਂ ਦਾ ਨਸ਼ਾ ਛੁਡਾ ਰਹੇ ਆ। ਇਹ ਅਚੀਵਮੈਂਟ ਹੈ ਭਗਵੰਤ ਮਾਨ ਸਰਕਾਰ ਦੀ ਤੁਹਾਡੇ ਵਿੱਚ। ਤੇ ਤੁਹਾਡਾ ਜਿਹੜਾ ਹੌਸਲਾ ਦੇਖ ਕੇ ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਫੇਜ਼ ਟੂ ਸ਼ੁਰੂ ਹੋਈ ਹੈ, ਇਹਦੇ ਵਿੱਚ ਚਾਹੇ ਗੈਂਗਸਟਰ ਹੈ ਔਰ ਚਾਹੇ ਨਸ਼ਾ ਵੇਚਣ ਵਾਲੇ ਆ, ਇਹਨਾਂ ਨੂੰ ਪੰਜਾਬ ਤੋਂ ਬਾਹਰ ਭਜਾਵਾਂਗੇ। ਔਰ ਅਸੀਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮਾਨ ਸਾਹਿਬ ਲੱਗੇ ਹੋਏ ਆ, ਇਹਨਾਂ ਨੂੰ ਵਿਦੇਸ਼ ਨਹੀਂ ਜਾਣ ਦਿੰਦੇ। ਇਹ ਪਹਿਲਾਂ ਗਏ ਜਾਪਾਨ ਦੇ ਵਿੱਚ ਗਏ, ਕੁਝ ਦੇਸ਼ਾਂ ਵਿੱਚ ਜਾ ਕੇ ਆਏ, ਕਰੋੜਾਂ ਰੁਪਏ ਦੀ ਇਨਵੈਸਟਮੈਂਟ ਆ ਰਹੀ ਸੀ, ਉੱਥੋਂ ਲੋਕ ਆ ਰਹੇ ਸੀ। ਇਹਨਾਂ ਨੂੰ ਇਹਨਾਂ ਨੂੰ ਕਹਿੰਦੇ ਤੁਸੀਂ ਬਾਹਰ ਨਹੀਂ ਜਾ ਸਕਦੇ, ਪੰਜਾਬ ਦੇ ਲੋਕਾਂ ਲਈ ਰੁਜ਼ਗਾਰ ਨਹੀਂ ਲੈ ਕੇ ਆ ਸਕਦੇ, ਇੰਡਸਟਰੀ ਨਹੀਂ ਲੈ ਕੇ ਆ ਸਕਦੇ। ਬਟ ਆਪਾਂ ਮਾਨ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਕਿ ਇੰਡਸਟਰੀ ਆਏਗੀ। ਜਦੋਂ ਪੰਜਾਬ ਚੋਂ ਨਸ਼ੇ ਖਤਮ ਹੋ ਗਏ ਤਾਂ ਕ੍ਰਾਈਮ ਖਤਮ ਹੋ ਗਿਆ, ਜਦੋਂ ਕ੍ਰਾਈਮ ਖਤਮ ਹੋ ਗਿਆ ਤਾਂ ਇੰਡਸਟਰੀ ਆਏਗੀ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਮੈਂ ਆਖਰੀ ਗੱਲ ਕਰ ਰਿਹਾ, ਇਹ ਪਹਿਲੀ ਸਰਕਾਰ ਹੈ, ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਇਹ ਭਗਵੰਤ ਮਾਨ ਦੀ ਹਿੰਮਤ ਹੈ ਕਿ ਹਰ ਇੱਕ ਪਰਿਵਾਰ ਨੂੰ, ਇਹ ਦੁਨੀਆ ਦੇ ਵਿੱਚ ਪਹਿਲੀ ਵਾਰੀ ਹੋ ਗਿਆ ਕਿ ਦਸ ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਬੈਨੀਫਿਟ ਮਿਲ ਰਿਹਾ। ਭਰਾਵੋ, ਇਹ ਤੁਹਾਡਾ ਪ੍ਰੋਗਰਾਮ ਹੈ, ਔਰ ਇਹਦੇ ਨਾਲ ਨਾਲ ਇਹ ਤਾਂ ਤੁਸੀਂ ਜਾਣਦੇ ਹੋ ਕਿ ਹਰ ਇੱਕ ਪਰਿਵਾਰ ਨੂੰ ਦਸ ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਮਿਲੇਗਾ, ਬੀਮਾ ਮਿਲੇਗਾ। ਔਰ ਮੈਂ ਹਸਪਤਾਲਾਂ ਵਿੱਚ ਜਾ ਕੇ ਆਇਆ, ਲੋਕ ਕਹਿੰਦੇ ਜੀ ਮਾਨ ਸਾਹਿਬ ਦਾ ਧੰਨਵਾਦ ਕਰਿਓ, ਪਹਿਲਾਂ ਬਿਜਲੀ ਦਾ ਬਿੱਲ ਜ਼ੀਰੋ, ਫਿਰ ਟੋਲ ਫ੍ਰੀ ਜ਼ੀਰੋ, ਔਰ ਹੁਣ ਜਿਹੜਾ ਹਸਪਤਾਲਾਂ ਦਾ ਬਿੱਲ ਜ਼ੀਰੋ। ਮੇਰੇ ਕੋਲੇ ਬੰਦੇ ਆਉਂਦੇ ਸੀ, ਮੈਨੂੰ ਰੋਜ਼ ਫੋਨ ਆਉਂਦੇ ਸੀ, ਸਾਡਾ ਮਰੀਜ਼ ਫਲਾਨੀ ਜਗ੍ਹਾ ਤੇ ਦਾਖਲ ਹੈ, ਪ੍ਰਾਈਵੇਟ ਹਸਪਤਾਲ ਹੈ, ਪੈਸੇ ਬਹੁਤ ਹੈ, ਮਰੀਜ਼ ਮਰ ਗਿਆ ਸਾਡਾ, ਐਕਸੀਡੈਂਟ ਹੋਇਆ ਸੀ, ਦਸ ਲੱਖ ਦਾ ਬਿੱਲ ਹੈ ਔਰ ਅਸੀਂ ਅੱਠ ਲੱਖ ਰੁਪਇਆ ਦੇ ਚੁੱਕੇ ਹਾਂ, ਲਾਸ਼ ਨਹੀਂ ਦੇ ਰਹੇ। ਮੈਂ ਉਹਨਾਂ ਨੂੰ ਕਹਿੰਦਾ ਸੀਗਾ ਤਰਸ ਕਰੋ, ਬੰਦਾ ਹੀ ਮਰ ਗਿਆ, ਪਰਿਵਾਰ ਕਰਜ਼ਾਈ ਹੋ ਗਿਆ, ਤਾਂ ਜਾ ਕੇ ਮੈਂ ਉਹਨਾਂ ਦੀਆਂ ਲਾਸ਼ਾਂ ਦਵਾਉਂਦਾ ਹੁੰਦਾ ਸੀਗਾ। ਹੁਣ ਇਹ ਨੌਬਤ ਨਹੀਂ ਆਏਗੀ। ਮੈਂ ਧੰਨਵਾਦ ਕਰਦਾ ਭਗਵੰਤ ਮਾਨ ਦੀ। ਵੀਰੋ, ਇਹ ਬਹੁਤ ਇੰਪੋਰਟੈਂਟ ਆ ਨੌਜਵਾਨੋ ਤੁਹਾਡੇ ਵਾਸਤੇ। ਜੇ ਤੁਹਾਡੇ ਕੋਲੇ ਲੈਪਟਾਪ ਹੈ, ਭਗਵੰਤ ਮਾਨ ਸਰਕਾਰ ਇਹ ਕਰ ਰਹੀ ਹੈ, ਜਿਹੜਾ ਨੌਜਵਾਨ ਹੈ ਲੈਪਟਾਪ ਲੈ ਕੇ ਆ ਜਾਓ, ਆਪਣੇ ਇਲਾਕੇ ਦੇ ਐਮ ਐਲ ਏ ਨੂੰ, ਯੂਥ ਕੋਆਰਡੀਨੇਟਰ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਨੂੰ, ਜਿਹਨੂੰ ਮਰਜ਼ੀ ਕੰਟੈਕਟ ਕਰ ਲਓ, ਸਿਵਲ ਸਰਜਨ ਨੂੰ, ਲੈਪਟਾਪ ਲੈ ਕੇ ਆ ਜਾਓ, ਲੋਕਾਂ ਦੀ ਰਜਿਸਟ੍ਰੇਸ਼ਨ ਕਰੋ, ਆਪਣੇ ਮੁਹੱਲੇ ਦੇ, ਆਪਣੇ ਪਿੰਡ ਦੇ ਲੋਕਾਂ ਦੇ ਕਾਰਡ ਬਣਾਓ ਤੇ ਹਜ਼ਾਰ ਰੁਪਈਆ ਰੋਜ਼ ਦਾ ਕਮਾਓ। ਬਹੁਤ ਸਾਰੀਆਂ ਹਜ਼ਾਰਾਂ ਨੌਕਰੀਆਂ ਕ੍ਰੀਏਟ ਹੋਣੀਆਂ ਇਹਦੇ ਨਾਲ। ਡਾਟਾ ਐਂਟਰੀ ਆਪਰੇਟਰ, ਸਿਹਤ ਮਿੱਤਰਾ, ਜਿਹੜੇ ਬੱਚੇ ਕੰਮ ਕਰਨਗੇ ਉਹਨਾਂ ਨੂੰ ਸਾਰਿਆਂ ਨੂੰ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਹਜ਼ਾਰ ਰੁਪਏ ਦੀਆਂ ਨੌਕਰੀਆਂ ਮਿਲਣਗੀਆਂ, ਹਜ਼ਾਰਾਂ ਨੌਕਰੀਆਂ ਵੀ ਪੈਦਾ ਹੋਣਗੀਆਂ, ਲੋਕਾਂ ਦਾ ਇਲਾਜ ਹੋਏਗਾ, ਲੋਕ ਕਰਜ਼ਾਈ ਨਹੀਂ ਹੋਣਗੇ, ਬਿਮਾਰੀ ਦਾ ਇਲਾਜ ਜਲਦੀ ਹੋਏਗਾ, ਲੋਕ ਰਿਕਵਰ ਹੋ ਕੇ ਘਰ ਜਾਣਗੇ। ਭਰਾਵੋ, ਇਹ ਜਿਹੜਾ ਹੈਗਾ ਮੈਂ ਕਹੂੰਗਾ ਕਿ ਲੋਕਾਂ ਵਾਸਤੇ ਵਰਦਾਨ ਹੈ, ਸਾਡੀ ਜਵਾਨੀ ਵਾਸਤੇ ਵਰਦਾਨ ਹੈ। ਔਰ ਜਿਹੜੇ ਬੰਦੇ ਪਹਿਲਾਂ ਮੈਡੀਕਲ ਬਿੱਲ ਰੀਇੰਬਰਸਮੈਂਟ ਬਹੁਤ ਵੱਡੀ ਇੰਡਸਟਰੀ ਬਣੀ ਹੋਈ ਸੀ, ਉਹਦੀ ਹੁਣ ਕੋਈ ਲੋੜ ਨਹੀਂ ਹੈ, ਕੈਸ਼ਲੈਸ ਹੈ। ਔਰ ਆਖਰੀ ਗੱਲ ਹੈ ਕਿ ਕਾਰਡ ਬਣਾਉਣ ਤੋਂ ਲੈ ਕੇ ਪੂਰਾ ਇਲਾਜ, ਸਾਰੀਆਂ ਦਵਾਈਆਂ, ਸਾਰੇ ਜੇ ਕੋਈ ਤੁਹਾਡੇ ਕਿਸੇ ਦੇ ਮਤਲਬ ਗੋਡੇ ਪੈਣੇ ਆ, ਕੋਈ ਅਪਲਾਇੰਸ ਪੈਣੀ ਹੈ, ਸਾਰੇ test, C T scan, M R I, ਸਾਰਾ ਕੁਝ ਫ੍ਰੀ ਹੈ ਸਕੀਮ ਦੇ ਵਿੱਚ, ਇੱਕ ਰੁਪਈਆ ਨਹੀਂ ਦੇਣਾ ਕਿਸੇ ਨੂੰ। ਜੇ ਕੋਈ ਮੰਗਦਾ ਸਾਨੂੰ ਦੱਸੋ, ਅਸੀਂ ਉਹਦੇ ਤੇ ਐਕਸ਼ਨ ਕਰਾਂਗੇ। ਸਾਰਾ ਦਸ ਲੱਖ ਤੱਕ ਦਾ ਸਾਰਾ ਇਲਾਜ ਬਿਲਕੁਲ ਨਿਸ਼ੁਲਕ ਹੈ, ਫ੍ਰੀ ਹੈ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਇਹ ਬਹੁਤ ਵੱਡੀ ਜਿਹੜੀ ਮੈਂ ਕਹੂੰਗਾ ਅਚੀਵਮੈਂਟ ਆ ਮਾਨ ਸਰਕਾਰ ਦੀ। ਸੋ ਮੈਂ ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫਿਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਅਰਵਿੰਦ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਬਸ ਮੇਰੀਆਂ ਆਖਰੀ ਦੋ ਲਾਈਨਾਂ, ਜੋ ਅਸੀਂ ਗੈਂਗਸਟਰਵਾਦ ਖਤਮ ਕਰ ਰਹੇ ਹਾਂ ਔਰ ਜੋ ਨਸ਼ਿਆਂ ਦੇ ਵਿੱਚੋਂ ਸਾਰਾ ਜਿਹੜਾ ਤੁਹਾਨੂੰ ਬਾ- ਪੰਜਾਬ ਨੂੰ ਬਾਹਰ ਕੱਢ ਰਹੇ ਹਾਂ। ਹਮ ਲਾਏ हैं कश्ती तूफान से निकाल के, इस देश को, इस पंजाब को मेरे बच्चों रखना संभाल के। ਬਹੁਤ ਬਹੁਤ ਧੰਨਵਾਦ। ਇਨਕਲਾਬ।